ਕਿਵੇਂ ਦੇਖ ਰਿਹਾ ਹਾਂ ਅੱਜ ਕੋ ਮੈਂ ਰਾਜਪੁਰੇ ਤੋਂ ਆ ਰਿਹਾ ਫਸਲਾਂ ਦਾ ਹਾਲ ਦੇਖਣ ਬਰਬਾਦ ਹੋ ਗਈ ਓਲੇ ਪੈ ਗੇ ਬਾਰਸਾਂ ਚ ਫਸਲਾਂ ਗਿਰ ਗਈਆਂ ਜਿਹੜੀ ਮੰਡੀਆਂ ਚ ਪਈਆਂ ਤੈਰ ਰਹੀਆਂ ਇਸ ਟਾਈਮ ਪਿਛਲੀ ਵਾਰ ਵੀ ਮਾਨ ਸਾਹਿਬ ਨੇ ਮੀਟਿੰਗ ਕਰਕੇ ਇਹ ਕਿਹਾ ਸੀਗਾ ਵੀ ਜਿਨ੍ਹਾਂ ਦੀ ਫਸਲਾਂ ਬਰਬਾਦ ਹੋ ਗਈਆਂ ਨਾ ਹੜ੍ਹਾਂ ਆ ਗਏ ਜਿਨ੍ਹਾਂ ਦੇ ਉਹਨਾਂ ਦਾ ਮੈਂ ਹੜ੍ਹਾਂ ਤੋਂ ਜਿਹੜੀ ਮਿੱਟੀ ਪੱਧਰੀ ਕਰਨੀ ਉਹਦਾ ਵੀ ਮੁਆਵਜ਼ਾ ਦੇਊਗਾ ਬੱਕਰੀਆਂ ਦਾ ਵੀ ਮੁਆਵਜ਼ਾ ਦੇਊਗਾ ਮੁਰਗੀਆਂ ਦਾ ਵੀ ਮੁਆਵਜ਼ਾ ਦੇਊਗਾ ਕੱਲਾ ਫੋਟੋ ਸ਼ੂਟ ਕਰਵਾ ਕੇ ਚਲੇਗੇ ਕਿਸੇ ਨੂੰ 1 ਰੁਪਿਆ ਵੀ ਨਹੀਂ ਮਿਲਿਆ ਉਸ ਤੋਂ ਬਾਅਦ ਫੇਰ ਬਾਰਿਸ਼ ਪਈ ਫੇਰ ਫਸਲਾਂ ਤਬਾਹ ਹੋਈਆਂ ਕਣਕ ਤੁਸੀਂ ਦੇਖੋ ਦਾਣਾ ਬਰੀਕ ਹੋ ਗਿਆ ਝਾੜ ਘਟ ਗਿਆ ਮੰਡੀਆਂ ਚ ਆਈ ਪਈ ਆ ਕਣਕ ਉਹਨਾਂ ਨੂੰ ਦਵੰਨੀ ਮੁਆਵਜ਼ਾ ਨਹੀਂ ਦਿਆ ਅੱਜ ਫੇਰ ਆਮ ਆਦਮੀ ਪਾਰਟੀ ਡਰਾਮਾ ਕਰ ਰਹੀ ਆ ਮਾਨ ਸਾਹਿਬ ਨੇ ਟਵੀਟ ਕਰਿਆ ਵੀ ਮੈਂ ਅਮਰਜੈਂਸੀ ਮੀਟਿੰਗ ਆ ਜਿਹੜੀ ਉਹ ਕਾਲ ਕਰੀਏ ਸੋ ਮੀਟਿੰਗ ਕਰਕੇ ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ ਤੁਸੀਂ ਇਲੈਕਸ਼ਨਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਿਆ ਦਾ ਤੁਹਾਡੀ ਮੈਨੀਫੈਸਟੋ ਦਾ ਇੱਕ ਪਾਰਟ ਸੀਗਾ ਵੀ ਜੇ ਕੋਈ ਫਸਲ ਤਬਾਹ ਹੋ ਗਈ ਤਾਂ 50000 ਰੁਪਿਆ ਪ੍ਰਤੀ ਏਕੜ ਮੁਆਵਜ਼ਾ ਜਿਹੜਾ ਉਹ ਦਵਾਂਗੇ ਤੁਹਾਡੇ ਮੈਨੀਫੈਸਟੋ ਦਾ ਵੀ ਇੱਛਾ ਸੀਗਾ ਤੁਹਾਡੇ ਜਿਹੜੇ ਕੇਜਰੀਵਾਲ ਜੀ ਉਹਨਾਂ ਨੇ ਵੀ ਪੰਜਾਬ 'ਚ ਅਨਾਉਂਸਮੈਂਟ ਕੀਤੀ ਸੀਗੀ ਔਰ ਤੁਸੀਂ ਇਹ ਕਹਿਤਾ ਸੀ ਦਿੱਲੀ ਦੇ ਅੰਦਰ 50000 ਰੁਪਿਆ ਏਕੜ ਮੁਆਵਜ਼ਾ ਦੇ ਰਹੇ ਆ ਸੋ ਹੁਣ ਇਮੀਡੀਏਟਲੀ 50000 ਰੁਪਿਆ ਪ੍ਰਤੀ ਏਕੜ ਲੋਕਾਂ ਨੂੰ ਮੁਆਵਜ਼ਾ ਅਨਾਉਂਸ ਕਰਕੇ ਦੇਓ ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ